ਬੜੇ ਭਰਾਵਾਂ ਨਾਲ ਮਾਣ ਸਤਿਕਾਰ ਔਰ ਸਮੁੱਚੇ ਤੌਰ ਤੇ ਸੰਗਤਾਂ ਇੱਥੇ ਆਈਆਂ। ਮੈਂ ਅੱਗੇ ਵੀ ਮੈਂ ਇਕੱਲੇ ਇਕੱਲੇ ਦਾ ਨਾਂ ਲਵਾਂ, ਕਾਲੀ ਆੜ੍ਹਤੀਆ ਜੀ ਭਾਜੀ ਨਹੀਂ ਇੱਥੇ ਆਏ, ਹੋਰ ਆੜ੍ਹਤੀਏ ਸਾਰੇ ਇੱਥੇ ਪਹੁੰਚੇ ਆ। ਅੱਡਾ ਅਲਗੋਂ ਕੋਠੀ, ਅੱਡਾ ਭਿੱਖੀਵਿੰਡ, ਭਗਵਾਨਪੁਰਾ, ਕਾਲੀਆ ਸਕੱਤਰਾ, ਨਵਾਂ ਪਿੰਡ, ਹੋਰ ਸੰਗਤਾਂ ਇੱਥੇ ਪਹੁੰਚੀਆਂ। ਸਾਰਿਆਂ ਦਾ ਬਹੁਤ ਧੰਨਵਾਦ। ਹੁਣ ਰਸਮੀ ਤੌਰ ਤੇ ਪਗੜੀ ਦੀ ਰਸਮ ਜਿਹੜੀ ਹੋਣ ਜਾ ਰਹੀ ਆ, ਸੋ ਰੁਝੇਵੇਂ ਬਹੁਤ ਹੋਣ ਕਰਕੇ ਥੋੜ੍ਹੀ ਜਿਹੀ ਲੇਟ ਆ। ਸਰਦਾਰ ਹਰਵਿੰਦਰ ਸਿੰਘ ਜੀ ਬੁਰਜ ਸਾਹਿਬ ਉਚੇਚੇ ਤੌਰ ਤੇ ਜਗਮੀਤ ਸਿੰਘ ਹੁਣੀ ਸਾਰੇ ਸਾਰਿਆਂ ਦੀ ਉਹਨਾਂ ਨੇ ਜ਼ਿੰਮੇਵਾਰੀ ਲਾਈ ਕਿ ਤੁਸੀਂ ਉੱਥੇ ਪਹੁੰਚੋ, ਕਿਉਂਕਿ ਉਹ ਆਪਣੇ ਆਪ ਨੂੰ ਇੱਕ ਇਹਨਾਂ ਦੇ ਪਰਿਵਾਰਕ ਮੈਂਬਰ ਸਮਝਦੇ। ਸੋ ਇਸ ਕਰਕੇ ਦੋ ਚਾਰ ਮਿੰਟ 'ਚ ਸਾਰੀ ਸਮਾਪਤੀ ਆ। ਸ੍ਰੀ ਗੋਪਾਲ ਚੰਦ ਜੀ, ਕੁਦਰਤ ਨੇ ਜਿੰਨੀ ਉਹਨਾਂ ਨੂੰ ਆਯੂ ਬਖਸ਼ਿਸ਼ ਕੀਤੀ ਸੀ ਉਹਨੂੰ ਭੋਗ ਕੇ ਤੇ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ। ਉਹਨਾਂ ਦੇ ਰੂਹ ਦੇ ਭਲੇ ਵਾਸਤੇ ਮਰਿਆਦਾ ਜੋ ਬਣੀ ਉਹਦੇ ਮੁਤਾਬਕ ਇਹਨਾਂ ਨੇ ਗਰੁੜ ਪੁਰਾਣ ਦਾ ਪਾਠ ਕੀਤਾ। ਸਾਰੀ ਸੰਗਤ ਉਸ ਵਿੱਚ ਸ਼ਾਮਲ ਹੋਏ ਆ।
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੀ ਗਰਮੀ ਹੈ, ਗਰਮੀ ਹੋਣ ਦੇ ਬਾਵਜੂਦ ਇਹੀ ਇੱਕ ਕਾਰਨ ਹੈ ਕਿ ਸੰਗਤ ਜਿਹੜੀ ਆ ਪੰਡਾਲ ਦੇ ਵਿੱਚ ਬੈਠ ਗਈ। ਤੋ ਮੇਰੇ ਤੋਂ ਪਹਿਲਾਂ ਸਰਦਾਰ ਇੰਦਰਜੀਤ ਸਿੰਘ ਨੇ ਮਾਪਿਆਂ ਦਾ ਜ਼ਿਕਰ ਕੀਤਾ। ਫਰੀਦ ਸਾਹਿਬ ਗੁਰਬਾਣੀ ਅੰਦਰ ਬੜਾ ਸੁੰਦਰ ਜ਼ਿਕਰ ਕਰਦੇ ਨੇ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿਨੇ ਤੋਂ ਜਣਿਓ ਹੈ, ਐ ਪਾਸੋਂ ਲੱਦ ਗਏ ਤੂੰ ਅਜੇ ਨਾ ਪਤੀਣੋ, ਮਰਨ ਲਿਖਾਏ ਮੰਡਲ ਮੈਂ ਆਏ। ਜਦੋਂ ਮਾਪਿਆਂ ਦਾ ਸਾਇਆ ਸਿਰ ਤੋਂ ਉੱਠਦਾ, ਅਸਲ ਦੇ ਵਿੱਚ ਮਨੁੱਖ ਨੂੰ ਸਮਝ ਉਦੋਂ ਆਉਂਦੀ ਕਿ ਮੇਰੇ ਵਾਸਤੇ ਮੇਰਾ ਮਾਂ ਪਿਓ ਕੀ ਕੀ ਕਰਦਾ ਰਿਹਾ। ਅੱਜ ਬਹੁਤ ਵੱਡਾ ਘਾਟਾ ਸ੍ਰੀ ਗੁਲਸ਼ਨ ਕੁਮਾਰ ਜੀ, ਪ੍ਰਮੋਦ ਕੁਮਾਰ ਜੀ ਔਰ ਉਹਨਾਂ ਦੇ ਪਰਿਵਾਰ ਨੂੰ ਪਿਆ, ਲੇਕਿਨ ਕੀਤਾ ਕੁਝ ਨਹੀਂ ਜਾ ਸਕਦਾ। ਗੁਲਸ਼ਨ ਕੁਮਾਰ ਔਰ ਉਹਨਾਂ ਦਾ ਸਾਰਾ ਹੀ ਪਰਿਵਾਰ ਜਿਹੜਾ ਉਹ ਬੜਾ ਮਿਲਾਪੜਾ ਪਰਿਵਾਰ ਪਰਿਵਾਰ ਆ, ਉਹ ਕਿਸੇ ਜਾਣ ਪਛਾਣ ਦੀ ਮੁਹਤਾਜ ਨਹੀਂ ਔਰ ਉਹਨਾਂ ਨੇ ਇਲਾਕੇ ਵਿੱਚ ਬੜਾ ਆਪਣਾ ਮਾਣ, ਇੱਜ਼ਤ, ਚੰਗਾ ਕੰਮ ਕਰਕੇ ਬਣਾਇਆ।
ਆਓ ਸਰ।